ਸਤਿ ਸ਼੍ਰੀ ਅਕਾਲ ਜੀ, ਆਪ ਸਭ ਦਾ ਮੇਰੇ YouTube channel Sonia Master Kitchen ਵਿੱਚ ਸਵਾਗਤ ਹੈ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਨਮਕੀਨ ਮਟਰ ਪੁਲਾਓ। ਆਓ ਇਸ ਦੀ ਰੈਸਿਪੀ ਬਣਾਉਣਾ ਸ਼ੁਰੂ ਕਰਦੇ ਹਾਂ। ਜੇ ਇਸ ਢੰਗ ਨਾਲ ਬਣਾਉਂਗੇ ਤਾਂ ਤੁਸੀਂ ਉਂਗਲਾਂ ਹੀ ਚੱਟਦੇ ਰਹਿ ਜਾਓਗੇ। ਸਭ ਤੋਂ ਪਹਿਲਾਂ ਆਪਾਂ ਡੇਢ ਗਲਾਸ ਲਿਆ ਹੈ ਚੌਲਾਂ ਦਾ ਤੇ ਤੜਕੇ ਲਈ ਲਏ ਹਨ ਆਪਾਂ ਤਿੰਨ ਆਲੂ, ਦੋ ਟਮਾਟਰ, ਹਰੀਆਂ ਮਿਰਚਾਂ, ਅਦਰਕ ਔਰ ਦੋ ਪਿਆਜ਼ ਤੇ ਇੱਕ ਪਾਸੇ ਆਪਾਂ ਹਰੇ ਮਟਰ ਲਏ ਹਨ। ਤੇ ਹੁਣ ਆਪਾਂ ਇਹ ਸਾਰੇ ਮਟੀਰੀਅਲ ਨੂੰ ਕੱਟ ਲਵਾਂਗੇ। ਤੁਸੀਂ ਦੇਖ ਸਕਦੇ ਹੋ ਅਸੀਂ ਸਾਰਾ ਮਟੀਰੀਅਲ ਕੱਟ ਲਿਆ ਹੈ ਤੇ ਅਸੀਂ ਚੌਲ ਵੀ ਆਪਣੇ ਧੋ ਲਏ ਹਨ ਤੇ ਮਟਰ ਵੀ। ਆਓ ਆਪਾਂ ਇਸ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਗੈਸ ਔਨ ਕਰਾਂਗੇ ਤੇ ਇਸ ਵਿੱਚ ਆਪਾਂ ਸਭ ਤੋਂ ਪਹਿਲਾਂ ਐਡ ਕਰਾਂਗੇ ਸਰਸੋਂ ਦਾ ਤੇਲ, ਕਿਉਂਕਿ ਸਰਸੋਂ ਦੇ ਤੇਲ ਵਿੱਚ ਕੋਈ ਵੀ ਸਬਜ਼ੀ ਬਣਾਈਏ ਜਾਂ ਕੋਈ ਵੀ ਨਮਕੀਨ ਚੌਲ ਬਣਾਈਏ ਤਾਂ ਬਹੁਤ ਹੀ ਟੇਸਟੀ ਬਣਦੇ ਹਨ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਗਰਮ ਹੋਣ ਦਿਆਂਗੇ, ਕਿਉਂਕਿ ਹੁਣ ਆਪ ਸਭ ਨੂੰ ਪਤਾ ਹੀ ਹੈ ਕਿ ਸਰਦੀ ਦਾ ਮੌਸਮ ਆ ਚੁੱਕਿਆ ਹੈ, ਤਾਂ ਸਰਦੀ ਵਿੱਚ ਨਮਕੀਨ ਚੌਲ ਖਾਣੇ ਬਹੁਤ ਹੀ ਪਸੰਦ ਕਰਦੇ ਹਨ। ਤੇ ਆਪਾਂ ਹੁਣ ਇਸ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਤੇ ਸਾਡਾ ਤੇਲ ਪੂਰੀ ਤਰ੍ਹਾਂ ਗਰਮ ਹੋ ਚੁੱਕਿਆ ਹੈ ਤੇ ਸਭ ਤੋਂ ਪਹਿਲਾਂ ਆਪਾਂ ਇਸ ਵਿੱਚ ਐਡ ਕਰਾਂਗੇ ਤੇਜ਼ਪੱਤਾ, ਵੱਡੀ ਇਲਾਇਚੀ ਤੇ ਨਾਲ ਦੀ ਨਾਲ ਇੱਕ ਚਮਚ ਆਪਾਂ ਇਸ ਵਿੱਚ ਐਡ ਕਰਾਂਗੇ ਜੀਰੇ ਦਾ, ਕਿਉਂਕਿ ਜੀਰੇ ਤੋਂ ਬਿਨਾਂ ਤਾਂ ਚੌਲ ਹੀ ਨਹੀਂ ਬਣਦੇ। ਇਸ ਦੇ ਨਾਲ ਟੇਸਟ ਬਹੁਤ ਵਧੀਆ ਆਉਂਦਾ ਹੈ। ਤੇ ਨਾਲ ਦੀ ਨਾਲ ਆਪਾਂ ਇਸ ਵਿੱਚ ਐਡ ਕਰਾਂਗੇ ਆਪਣੇ ਪਿਆਜ਼। ਇਸ ਨੂੰ ਵੀ ਆਪਾਂ ਚੰਗੀ ਤਰ੍ਹਾਂ ਹਿਲਾ ਦੇਵਾਂਗੇ ਤੇ ਹਲਕਾ ਬਰਾਊਨ ਹੋਣ ਦਿਆਂਗੇ। ਆਪਾਂ ਆਪਣੇ ਪਿਆਜ਼ਾਂ ਨੂੰ ਇੱਕ ਤੋਂ ਦੋ ਮਿੰਟ ਲਈ ਹਲਕਾ ਬਰਾਊਨ ਕਰ ਲਵਾਂਗੇ ਤੇ ਨਾਲ ਦੀ ਨਾਲ ਆਪਾਂ ਇਸ ਵਿੱਚ ਐਡ ਕਰਾਂਗੇ ਬਰੀਕ ਕੱਟਿਆ ਹੋਇਆ ਅਦਰਕ ਔਰ ਹਰੀਆਂ ਮਿਰਚਾਂ। ਇਸ ਨੂੰ ਵੀ ਆਪਾਂ ਚੰਗੀ ਤਰ੍ਹਾਂ ਹਿਲਾ ਦੇਵਾਂਗੇ ਤਾਂ ਜੋ ਸਾਡਾ ਅਦਰਕ ਔਰ ਹਰੀਆਂ ਮਿਰਚਾਂ ਵੀ ਭੁੱਜ ਜਾਣ। ਤੇ ਨਾਲ ਦੀ ਨਾਲ ਆਪਾਂ ਇਸ ਵਿੱਚ ਲੰਮੇ ਲੰਮੇ ਆਲੂ ਕੱਟੇ ਹੋਏ ਸੀ, ਉਹ ਵੀ ਆਪਾਂ ਇਸ ਵਿੱਚ ਐਡ ਕਰ ਦਿੱਤੇ ਹਨ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਹਿਲਾ ਦੇਵਾਂਗੇ ਤੇ ਤਿੰਨ ਤੋਂ ਚਾਰ ਮਿੰਟ ਲਈ ਇਸ ਨੂੰ ਭੁੰਨਣ ਦਿਆਂਗੇ।
ਤੁਸੀਂ ਦੇਖ ਸਕਦੇ ਹੋ ਸਾਡੇ ਆਲੂ ਔਰ ਪਿਆਜ਼ ਭੁੱਜ ਚੁੱਕੇ ਹਨ। ਹੁਣ ਆਪਾਂ ਇਸ ਵਿੱਚ ਐਡ ਕਰਾਂਗੇ ਬਰੀਕ ਕੱਟਿਆ ਹੋਇਆ ਟਮਾਟਰ ਤੇ ਇਸ ਨੂੰ ਵੀ ਆਪਾਂ ਚੰਗੀ ਤਰ੍ਹਾਂ ਹਿਲਾ ਦੇਵਾਂਗੇ। ਤੇ ਆਪਾਂ ਸਭ ਤੋਂ ਪਹਿਲਾਂ ਇਸ ਵਿੱਚ ਐਡ ਕਰਾਂਗੇ ਸਵਾਦ ਅਨੁਸਾਰ ਨਮਕ, ਜਿੰਨਾ ਤੁਸੀਂ ਨਮਕ ਖਾਣਾ ਪਸੰਦ ਕਰਦੇ ਹੋ। ਆਪਾਂ ਦੋ ਚਮਚ ਐਡ ਕੀਤੇ ਹਨ ਤੇ ਇਸ ਨੂੰ ਵੀ ਆਪਾਂ ਚੰਗੀ ਤਰ੍ਹਾਂ ਹਿਲਾ ਦੇਵਾਂਗੇ ਤਾਂ ਜੋ ਸਾਡੇ ਟਮਾਟਰ ਹੋਰ ਵੀ ਜਲਦੀ ਭੁੱਜ ਜਾਣ। ਇਸੇ ਤਰ੍ਹਾਂ ਆਪਾਂ ਇਸ ਨੂੰ ਇੱਕ ਦੋ ਮਿੰਟ ਲਈ ਪਕਾਵਾਂਗੇ। ਤੁਸੀਂ ਦੇਖ ਸਕਦੇ ਹੋ ਸਾਡੇ ਟਮਾਟਰ ਵੀ ਚੰਗੀ ਤਰ੍ਹਾਂ ਭੁੱਜ ਚੁੱਕੇ ਹਨ। ਹੁਣ ਆਪਾਂ ਇਸ ਵਿੱਚ ਐਡ ਕਰਾਂਗੇ ਆਪਣੇ ਹਰੇ ਮਟਰ ਤੇ ਇਸ ਨੂੰ ਵੀ ਆਪਾਂ ਤਿੰਨ ਤੋਂ ਚਾਰ ਮਿੰਟ ਲਈ ਚੰਗੀ ਤਰ੍ਹਾਂ ਭੁੰਨ ਲਵਾਂਗੇ ਤਾਂ ਜੋ ਸਾਡੇ ਮਟਰ ਕੱਚੇ ਨਾ ਰਹਿ ਜਾਣ। ਸਾਡੇ ਮਟਰ ਵੀ ਚੰਗੀ ਤਰ੍ਹਾਂ ਭੁੱਜ ਚੁੱਕੇ ਹਨ। ਹੁਣ ਆਪਾਂ ਇਸ ਵਿੱਚ ਐਡ ਕਰਾਂਗੇ ਇੱਕ ਚਮਚ ਧਨੀਆ ਪਾਊਡਰ ਤੇ ਇੱਕ ਚਮਚ ਆਪਾਂ ਇਸ ਵਿੱਚ ਐਡ ਕਰਾਂਗੇ ਹਲਦੀ ਦਾ। ਤੁਸੀਂ ਚਾਹੋ ਤਾਂ ਇਸ ਨੂੰ ਸਕਿੱਪ ਵੀ ਕਰ ਸਕਦੇ ਹੋ। ਜੇ ਤੁਸੀਂ ਵਾਈਟ ਚੌਲ ਖਾਣਾ ਪਸੰਦ ਕਰਦੇ ਹੋ ਤਾਂ ਵਾਈਟ ਬਣਾ ਸਕਦੇ ਹੋ। ਤੇ ਅੱਧਾ ਚਮਚ ਆਪਾਂ ਇਸ ਵਿੱਚ ਐਡ ਕਰਾਂਗੇ ਲਾਲ ਮਿਰਚ ਦਾ। ਇਹ ਤੁਸੀਂ ਆਪਣੇ ਹਿਸਾਬ ਨਾਲ ਵੀ ਐਡ ਕਰ ਸਕਦੇ ਹੋ, ਜਿੰਨੀ ਤੁਸੀਂ ਖਾਣੀ ਪਸੰਦ ਕਰਦੇ ਹੋ। ਤੇ ਇਸ ਨੂੰ ਵੀ ਆਪਾਂ ਚੰਗੀ ਤਰ੍ਹਾਂ ਹਿਲਾ ਦੇਵਾਂਗੇ। ਤੇ ਤੁਸੀਂ ਦੇਖ ਸਕਦੇ ਹੋ ਸਾਡੇ ਮਟਰਾਂ ਨੂੰ ਕਿੰਨਾ ਵਧੀਆ ਕਲਰ ਆ ਚੁੱਕਿਆ ਹੈ। ਤੇ ਹੁਣ ਆਪਾਂ ਇਸ ਨੂੰ ਇੱਕ ਤੋਂ ਦੋ ਮਿੰਟ ਸੇਕ ਲਵਾਉਣ ਤੋਂ ਬਾਅਦ ਇਸ ਵਿੱਚ ਐਡ ਕਰਾਂਗੇ ਆਪਣੇ ਚੌਲ।
ਆਪਾਂ ਜੋ ਗਲਾਸ ਆਪਾਂ ਚੌਲਾਂ ਦਾ ਪਾਇਆ ਸੀ, ਉਸੇ ਗਲਾਸ ਨਾਲ ਆਪਾਂ ਇੱਕ ਗਲਾਸ ਪਾਣੀ ਐਡ ਕਰ ਦਿੱਤਾ ਹੈ ਤੇ ਅੱਧਾ ਗਲਾਸ ਆਪਾਂ ਇਸ ਵਿੱਚ ਹੋਰ ਐਡ ਕਰਾਂਗੇ, ਕਿਉਂਕਿ ਆਪਾਂ ਜੇ ਡੇਢ ਗਲਾਸ ਚੌਲਾਂ ਦਾ ਬਣਾਇਆ ਤਾਂ ਡੇਢ ਗਲਾਸ ਹੀ ਪਾਣੀ ਦਾ ਪਵੇਗਾ। ਜੇ ਤੁਸੀਂ ਕੜਾਹੀ ਵਿੱਚ ਬਣਾ ਰਹੇ ਹੋ ਤਾਂ ਉਸ ਵਿੱਚ ਵੱਧ ਪਾਣੀ ਪਵੇਗਾ ਤੇ ਜੇ ਕੁੱਕਰ ਵਿੱਚ ਬਣਾਉਂਗੇ ਤਾਂ ਡੇਢ ਗਲਾਸ ਚੌਲਾਂ ਦੇ ਨਾਲ ਡੇਢ ਗਲਾਸ ਹੀ ਪਾਣੀ ਦਾ ਪਵੇਗਾ। ਤੇ ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਹਿਲਾ ਦੇਵਾਂਗੇ ਤੇ ਕੁੱਕਰ ਦਾ ਢੱਕਣ ਬੰਦ ਕਰ ਦੇਵਾਂਗੇ ਤੇ ਇਸ ਨੂੰ ਆਪਾਂ ਇੱਕ ਤੋਂ ਦੋ ਵਿਸਲਾਂ ਲਗਾਵਾਂਗੇ। ਦੇਖ ਸਕਦੇ ਹੋ, ਸਾਡੇ ਚੌਲਾਂ ਨੂੰ ਦੋ ਵਿਸਲਾਂ ਆ ਚੁੱਕੀਆਂ ਹਨ ਤੇ ਆਪਾਂ ਗੈਸ ਨੂੰ ਬੰਦ ਕਰ ਦਿੱਤਾ ਹੈ। ਉਹ ਆਪਾਂ ਆਪਣੇ ਪੁਲਾਓ ਨੂੰ ਚੈੱਕ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ ਸਾਡੇ ਪੁਲਾਓ ਕਿੰਨੇ ਵਧੀਆ ਬਣੇ ਹਨ ਤੇ ਇਕੱਲੇ ਇਕੱਲੇ ਬਣੇ ਹਨ। ਤੇ ਹੁਣ ਆਪਾਂ ਇਸ ਨੂੰ ਪਲੇਟ ਵਿੱਚ ਸਰਵ ਕਰਾਂਗੇ। ਤੁਸੀਂ ਦੇਖ ਸਕਦੇ ਹੋ ਸਾਡੇ ਪੁਲਾਓ ਦਾ ਕਲਰ ਕਿੰਨਾ ਵਧੀਆ ਆਇਆ ਹੈ। ਜੇ ਆਪ ਸਭ ਨੂੰ ਮੇਰੀ ਇਹ ਪੁਲਾਓ ਦੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਘਰ ਵਿੱਚ ਵੀ ਜ਼ਰੂਰ ਟਰਾਈ ਕਰਨਾ। ਤੇ ਜੇ ਆਪ ਸਭ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ ਤੇ ਇਸ ਮਟਰ ਪੁਲਾਓ ਨੂੰ ਤੁਸੀਂ ਦਹੀਂ ਦੇ ਨਾਲ ਖਾ ਸਕਦੇ ਹੋ ਤੇ ਮੇਰੀ ਵੀਡੀਓ ਨੂੰ ਵੀ ਲਾਈਕ ਕਰਨਾ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਤਦ ਤੱਕ ਧੰਨਵਾਦ, ਸਤਿ ਸ਼੍ਰੀ ਅਕਾਲ, ਰੱਬ ਰਾਖਾ।